ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ Satta Sanauria ਤੇ ਇੱਕ ਛੋਟੀ ਜਿਹੀ ਕਹਾਣੀ ਤੁਹਾਡੇ ਨਾਲ ਲੈ ਕੇ ਹਾਜ਼ਰ ਹੋਇਆ। ਮੈਂ ਇੱਕ ਕਹਾਣੀ ਪੜ੍ਹੀ ਤਾਹਾ ਹੁਸੈਨ ਦੀ, ਜਿਹਦੇ ਵਿੱਚ ਵਰਣਨ ਆ ਵੀ ਰੱਬ ਤੇ ਗਧਾ। ਰੱਬ ਕਹਿੰਦੇ ਜਦੋਂ ਧਰਤੀ ਬਣਾਈ, ਜਦੋਂ ਉਸਨੇ ਚੰਦ ਬਣਾਏ, ਤਾਰੇ ਬਣਾਏ, ਸੂਰਜ ਬਣਾਇਆ ਤੇ ਹੋਰ ਪਸ਼ੂ ਪੰਛੀ ਜੋ ਵੀ ਕ੍ਰੀਏਟ ਕਰ ਰਿਹਾ ਸੀ, ਬਣਾ ਰਿਹਾ ਸੀ, ਤੇ ਉਸ ਸਮੇਂ ਉਹਨੇ ਇੱਕ ਖੋਤਾ ਵੀ ਬਣਾਇਆ। ਖੋਤਾ ਇੱਕ ਸਿੱਧਾ ਸਾਦਾ ਨਿਰਦੋਸ਼ ਜਿਹਾ ਜਾਨਵਰ ਲੱਗਦਾ ਤੇ ਰੱਬ ਨੂੰ ਬੜਾ ਚੰਗਾ ਲੱਗਿਆ। ਰੱਬ ਨੇ ਉਹਨੂੰ ਆਪਣੇ ਕੋਲ ਹੀ ਰੱਖ ਲਿਆ ਤੇ ਰੱਬ ਲਿਖਦਾ ਸੀਗਾ ਤੇ ਉਹ ਦੇਖੀ ਜਾਂਦਾ ਸੀਗਾ। ਰੱਬ ਨੇ ਹੁਣ ਅਖੀਰ ਦੇ ਵਿੱਚ ਇੱਕ ਕਿਤਾਬ ਲਿਖਣੀ ਸ਼ੁਰੂ ਕਰਤੀ ਕਿ ਮਨੁੱਖ ਨੂੰ ਕਿਸ ਤਰ੍ਹਾਂ ਦੇ ਨਿਰਦੇਸ਼ ਦੇਣੇ ਚਾਹੀਦੇ ਆ, ਕਿਵੇਂ ਉਹ ਆਪਣੀ ਜ਼ਿੰਦਗੀ ਜੀਵੇ। ਤੇ ਉਹ ਲਿਖ ਰਿਹਾ ਸੀ ਹਰੇ ਪੱਤਿਆਂ 'ਤੇ, ਪੱਤੇ 'ਤੇ ਲਿਖਿਆ ਕਰੇ ਕਾਨੂੰਨ ਜੋ ਵੀ ਬੰਦੇ ਨੂੰ ਦੇਣੇ ਸੀਗੇ ਉਹਨੇ ਨਿਰਦੇਸ਼, ਤੇ ਰੱਖ ਦਿਆ ਕਰੇ। ਕਰਦੇ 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 ਉਹ ਹਰੇ ਪੱਤਿਆਂ ਦੀ ਇੱਕ ਕਿਤਾਬ ਜਿਹੀ ਬਣ ਗਈ ਤੇ ਖੋਤਾ ਸਾਰਾ ਕੁਝ ਦੇਖੀ ਜਾ ਰਿਹਾ ਸੀ। ਜਦ ਕਿਤਾਬ ਪੂਰੀ ਹੋ ਗਈ, ਰੱਬ ਇੱਕ ਦਿਨ ਸੋ ਗਿਆ, ਅੱਖ ਲੱਗ ਗਈ ਤੇ ਖੋਤੇ ਦੇ ਮਨ ਵਿੱਚ ਆਇਆ ਵੀ ਜਿਹੜਾ ਕੁਛ ਇਹ ਰੱਬ ਨੇ ਲਿਖਿਆ, ਜੇ ਮੈਂ ਇਸ ਨੂੰ ਚਰ ਲਾਂ, ਚੱਬ ਲਾਂ ਤੇ ਮੈਂ ਤਾਂ ਪਰਮ ਗਿਆਨੀ ਬਣ ਜਾਵਾਂ। ਸੋ ਖੋਤਾ ਖੋਤਾ ਹੀ ਹੁੰਦਾ, ਤੁਹਾਨੂੰ ਪਤਾ। ਉਹਨੇ ਕੀ ਕੀਤਾ, ਅੱਖ ਜਿਹੀ ਬਚਾ ਕੇ ਸਾਰੇ ਪੱਤੇ ਚਰ ਗਿਆ। ਚਰ ਕੇ ਚੁੱਪ ਕਰਕੇ ਬੈਠ ਗਿਆ। ਹੁਣ ਬੜਾ ਖੁਸ਼ ਸੀਗਾ ਕਿ ਮੈਂ ਸਾਰਾ ਕੁਛ ਆਪਣੇ ਅੰਦਰ ਪਾ ਲਿਆ। ਰੱਬ ਜਦੋਂ ਉੱਠ ਕੇ ਦੇਖਿਆ ਰੱਬ ਨੇ ਵੀ ਕਿਤਾਬ ਕਿੱਥੇ ਆ, ਉਹਨੇ ਖੋਤੇ ਨੂੰ ਪੁੱਛਿਆ ਵੀ ਕੋਈ ਹੋਰ ਤਾਂ ਕੋਈ ਆਇਆ ਨਹੀਂ। ਖੋਤਾ ਬੜਾ ਖੁਸ਼ੀ ਹੋ ਗਿਆ। ਰੱਬ ਕਹਿੰਦਾ ਕੀ ਗੱਲ ਹੈ, ਕਿਤਾਬ ਨਹੀਂ ਲੱਭ ਰਹੀ, ਤੂੰ ਖੁਸ਼ ਆ? ਕਹਿੰਦਾ ਜੀ ਘਬਰਾਉਣ ਦੀ ਕੋਈ ਗੱਲ ਨਹੀਂ ਹੈਗੀ, ਜਿੰਨਾ ਵੀ ਤੁਸੀਂ ਗਿਆਨ ਲਿਖਿਆ ਸੀ ਉਹ ਸਾਰਾ ਮੇਰੇ ਪੇਟ ਅੰਦਰ ਚਲਾ ਗਿਆ, ਮੇਰੇ ਵਿੱਚ ਆ, ਹੁਣ ਤੁਹਾਨੂੰ ਕਿਤਾਬ ਦੀ ਜ਼ਰੂਰਤ ਨਹੀਂ ਹੈਗੀ, ਮੈਂ ਪਰਮ ਗਿਆਨੀ ਬਣ ਗਿਆ। ਰੱਬ ਕਹਿੰਦਾ ਇਹ ਕੀ ਗੱਲ ਹੋਈ, ਉਹ ਤਾਂ ਮੈਂ ਮਨੁੱਖ ਜਾਤੀ ਲਈ ਭੇਜਣੇ ਸੀਗੇ। ਖੋਤਾ ਕਹਿੰਦਾ ਕੋਈ ਗੱਲ ਨਹੀਂ ਰੱਬ ਜੀ, ਤੁਸੀਂ ਐਂ ਕਰੋ, ਕਿਤਾਬ ਦੀ ਥਾਂ 'ਤੇ ਮੈਨੂੰ ਭੇਜ ਦਿਓ, ਮੈਂ ਜੋ ਵੀ ਨਿਰਦੇਸ਼ ਦੇਣਾ ਮੈਂ ਲੋਕਾਂ ਨੂੰ ਦੱਸ ਦਊਂਗਾ। ਰੱਬ ਵੈਸੇ ਵੀ ਖੋਤੇ ਨਾਲ ਨਾਰਾਜ਼ ਸੀਗਾ, ਕਹਿੰਦਾ ਚੱਲ ਤੂੰ ਹੀ ਜਾ ਫਿਰ ਧਰਤੀ 'ਤੇ। ਚਲੋ ਜੀ, ਖੋਤੇ ਨੂੰ ਧਰਤੀ 'ਤੇ ਭੇਜਤਾ। ਹੁਣ ਖੋਤੇ ਨੂੰ ਲੱਗਦਾ ਸੀਗਾ ਕਿ ਲੋਕੀ ਤਾਂ ਮੇਰੀ ਪੂਜਾ ਕਰਨਗੇ ਕਿ ਮੇਰੇ ਤੇ ਪੇਟ ਦੇ ਵਿੱਚ ਗਿਆਨ ਦਾ ਭੰਡਾਰ ਹੈ, ਪਰ ਜਿੱਥੇ ਵੀ ਉਹ ਜਾਵੇ ਉਹਦੀ ਸੇਵਾ ਦੀ ਥਾਂ 'ਤੇ ਡੰਡਿਆਂ ਦੀ ਸੇਵਾ ਹੋਈ। ਖੋਤਾ ਬੜਾ ਸਮਝਾਵੇ ਲੋਕਾਂ ਨੂੰ ਵੀ ਨਹੀਂ ਭਾਈ, ਮੇਰੇ ਅੰਦਰ ਦੇਖੋ ਤਾਂ ਸਹੀ ਇੱਕ ਵਾਰੀ, ਮੈਂ ਪਰਮ ਗਿਆਨੀ ਆ, ਮੇਰੇ ਅੰਦਰ ਗਿਆਨ ਦਾ ਭੰਡਾਰ ਪਿਆ, ਤੁਸੀਂ ਮੇਰੀ ਗੱਲ ਨਹੀਂ ਸੁਣਦੇ। ਪਰ ਲੋਕੀ ਕਿਵੇਂ ਸੁਣਨ ਹੁਣ, ਇੱਕ ਤਾਂ ਉਹਦੀ ਆਵਾਜ਼ ਰੀਂਗਣ ਵਾਲੀ ਆ ਤੇ ਦੂਜਾ ਉਹਨੂੰ ਆਂਦਾ ਕੁਛ ਨਹੀਂ।
ਬਸ ਐਹੀ ਕਹੀ ਜਾਂਦਾ, ਮੇਰੇ ਪੇਟ ਦੇ ਵਿੱਚ ਪਿਆ, ਮੇਰੇ ਪੇਟ ਦੇ ਵਿੱਚ ਪਿਆ। ਸੋ ਲੋਕਾਂ ਨੇ ਜਦੋਂ ਚੰਗੀ ਛਿੱਤਰ ਪਰੇਡ ਕੀਤੀ ਉਹਦੀ, ਤੇ ਫਿਰ ਹੁਣ ਉਹ ਹਾਰ ਥੱਕ ਕੇ ਫਿਰ ਹੁਣ ਇੱਕ ਪਾਸੇ ਰਹਿਣ ਲੱਗ ਗਿਆ। ਭਾਵੇਂ ਕਿ ਉਹ ਨਿਰਦੋਸ਼ ਜਿਹਾ ਲੱਗਦਾ, ਪਰ ਦੁਨੀਆ ਉਹਨੂੰ ਡੰਡੇ ਦੇ ਨਾਲ ਹੀ ਦੇਖਦੀ ਆ। ਸੋ ਇਹ ਤੋਂ ਇੱਕ ਸਿੱਖਿਆ ਮਿਲਦੀ ਆ ਇਹ ਤਾਹਾ ਹੁਸੈਨ ਦੀ ਕਹਾਣੀ ਤੋਂ, ਕਿ ਜੋ ਲੋਕ ਕਿਤਾਬਾਂ ਪੜ੍ਹੀ ਜਾਂਦੇ ਆ, ਪੜ੍ਹੀ ਜਾਂਦੇ ਆ, ਪਰ ਉਹਨਾਂ 'ਤੇ ਅਮਲ ਕਰਦੇ ਨਹੀਂ, ਉਹ ਇੱਕ ਕਿਸਮ ਦਾ ਕਿਤਾਬਾਂ ਚਰਨ ਵਾਲੀ ਗੱਲ ਆ। ਜਿੰਨੀਆਂ ਮਰਜ਼ੀ ਕਿਤਾਬਾਂ ਚਰੀ ਜਾਓ, ਚਰੀ ਜਾਓ ਅਤੇ ਲੋਕਾਂ ਨੂੰ ਦੱਸੀ ਜਾਓ ਕਿ ਮੈਂ ਇੰਨੀਆਂ ਕਿਤਾਬਾਂ ਪੜ੍ਹ ਲਈਆਂ, ਮੈਂ ਤਾਂ ਇੰਨਾ ਗਿਆਨੀ ਬਣ ਗਿਆ, ਪਰ ਜੇ ਉਹਦੇ 'ਤੇ ਕੋਈ ਗਿਆਨ ਲਿਆ ਨਹੀਂ, ਉਹਨੂੰ ਕੋਈ ਕਮਾਈ ਕਰੀ ਨਹੀਂ ਜਾਂ ਕੁਛ ਸਿੱਖਿਆ ਨਹੀਂ, ਤਾਂ ਉਹ ਕਿਤਾਬਾਂ ਚਰਨ ਦਾ ਕੋਈ ਖਾਸ ਫਾਇਦਾ ਨਹੀਂ। ਸੋ ਸਿੱਖਿਆ ਇਸ ਕਹਾਣੀ ਤੋਂ ਇਹੀ ਮਿਲਦੀ ਆ। ਸੋ ਜੇ ਕਹਾਣੀ ਤੁਹਾਨੂੰ ਵਧੀਆ ਲੱਗਦੀ ਆ ਤੇ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਸੋ ਹੁਣ ਮੈਨੂੰ ਦਿਓ ਮੈਨੂੰ ਆਗਿਆ, ਸਤਿ ਸ੍ਰੀ ਅਕਾਲ।